ਰਾਵਣ ਵਰਗਾ ਰੁਤਬਾ ਰੱਖੋ, ਲੋਕ ਸਾਰੀ ਉਮਰ ਯਾਦ ਰੱਖਣਗੇ ਤੇ ਕੁਝ ਬੇ ਅਕਲੇ ਲੋਕ ਪੁਤਲੇ ਵੀ ਸਾੜਨਗੇ। ਸੋ ਦੁਸਹਿਰੇ ਦੀਆਂ ਬਈ ਸਾਰਿਆਂ ਨੂੰ ਵਧਾਈਆਂ, ਤੇ ਜਿਹੜੇ ਚਿਹਰੇ ਛੁਪਾ ਕੇ ਰੱਖਦੇ ਆ ਨਾ, ਉਹਨਾਂ ਤੋਂ ਬਚ ਕੇ ਰਹੋ, ਕਿਉਂਕਿ ਰਾਵਣ ਨੇ ਤਾਂ ਆਪਣੇ ਚਿਹਰੇ ਦਿੱਤੇ ਸੀ ਦਿਖਾ, ਪਰ ਅੱਜ ਕੱਲ੍ਹ ਦੀ ਜਿਹੜੀ ਦੁਨੀਆ ਨਾ, ਉਹ ਆਪਣੇ ਚਿਹਰੇ ਲੁਕੋ ਕੇ ਰੱਖਦੀ ਆ। ਸੋ ਉਹਨਾਂ ਤੋਂ ਬਚਣ ਦੀ ਲੋੜ ਆ। ਬਾਕੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ vlog ਕਰਦੇ ਆ ਸ਼ੁਰੂ। ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵੀ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ 'ਚ ਆ। ਸੋ ਆਪਣਾ ਮੂਲੀਆਂ ਦਾ ਕਾਰੋਬਾਰ ਜਿਹੜਾ ਕੰਮ ਆਪਣਾ ਉਹ ਚੱਲੀ ਜਾਂਦਾ ਬਾਬੇ ਨਾਨਕ ਦੀ ਕਿਰਪਾ ਨਾਲ ਪੂਰਾ ਘੈਂਟ ਆ। ਸੋ ਮੂਲੀਆਂ ਮਾਲੀਆਂ ਕਰਤੀਆਂ ਸੇਲ ਤੇ ਕੁਝ ਆਪਣੀਆਂ ਮੂਲੀਆਂ ਘਰੇ ਰੱਖੀ ਦੀਆਂ, ਜਿਵੇਂ ਤੁਹਾਨੂੰ ਪਤਾ ਹੀ ਆ। ਤੇ ਟਾਈਮ ਦਸ ਵੱਜ ਗਏ, ਨਹਾ ਧੋ ਕੇ ਹੋ ਗਏ ਰੈਡੀ। ਪਹਿਲੇ ਸਮਿਆਂ 'ਚ ਹੁੰਦਾ ਸੀ ਉਦੋਂ, ਕਿਉਂਕਿ ਜਦੋਂ ਮੰਡੀ ਆਉਂਦੀ ਸੀ ਉਦੋਂ ਹੀ ਪਕੌੜੇ ਜਲੇਬੀਆਂ ਬਣਦੇ ਹੁੰਦੇ ਸੀ ਤੇ ਉਵੇਂ ਹੋਟਲ ਨਹੀਂ ਸੀ ਹੁੰਦੇ। ਜਦੋਂ ਅਸੀਂ ਛੋਟੇ ਹੁੰਦੇ ਸੀਗੇ ਤੇ ਲਿਆ ਕੇ ਘਰੇ ਬਣਾਉਣੇ, ਤੇ ਜਾਂ ਬਸ ਜਦੋਂ ਦੀਵਾਲੀ ਦਸਹਿਰਾ ਆਉਂਦਾ ਸੀ ਉਦੋਂ ਜਾਣੀ ਜਲੇਬੀਆਂ ਪਕੌੜੇ ਨਿਕਲਦੇ ਹੁੰਦੇ ਸੀ, ਹੈ ਨਾ। ਜਿਹੜੇ ਤਾਂ ਆਪਣੀ ਉਮਰ ਦੇ ਹੋਣਗੇ ਉਹਨਾਂ ਨੂੰ ਤਾਂ ਪਤਾ ਹੋਊਗਾ, ਤੇ ਜਿਹੜੇ ਹੁਣ ਵਾਲੇ ਇਹਨਾਂ ਨੂੰ ਸ਼ਾਇਦ ਆਏ ਆ ਵੀ ਹੋਟਲ ਆ। ਹੁਣ ਤਾਂ ਚਲੋ ਹੋਟਲ ਹੋ ਗਏ, ਹੁਣ ਤਾਂ ਆਪਾਂ ਹਰ ਰੋਜ਼ ਖਾਂਦੇ ਹਾਂ, ਫਾਸਟ ਫੂਡ ਖਾਂਦੇ ਹਾਂ। ਉਦੋਂ ਤਾਂ ਸਿਰਫ ਜਲੇਬੀ ਤੇ ਓਨਲੀ ਪਕੌੜੇ ਤੇ ਸਮੋਸੇ, ਇਹ ਤਿੰਨ ਆਈਟਮਾਂ ਮਿਲਦੀਆਂ ਹੁੰਦੀਆਂ ਸੀ। ਉਹ ਵੀ ਕੋਈ ਜਿਵੇਂ ਗੁਰੂ ਨਾਨਕ ਦਾ ਪੁਰਬ, ਗੁਰਪੁਰਬ 'ਤੇ ਮਿਲਦੇ ਹੁੰਦੇ ਸੀ, ਜਾਂ ਦੀਵਾਲੀ 'ਤੇ ਜਾਂ ਦੁਸਹਿਰੇ 'ਤੇ, ਇੱਦਾਂ ਦੇ ਫੰਕਸ਼ਨ ਜਦੋਂ ਤਿਉਹਾਰ ਆਉਂਦੇ ਸੀ ਉਦੋਂ ਆਪਾਂ ਨੂੰ ਜਲੇਬੀਆਂ ਪਕੌੜੇ ਮਿਲਦੇ ਸੀ। ਤੇ ਅੱਜ ਕੱਲ੍ਹ ਤਾਂ ਆਮ ਗੱਲ। ਤੇ ਬਾਕੀ ਚਲੋ ਜਦੋਂ ਦਿਨ ਤਿਉਹਾਰ ਹੁੰਦਾ ਉਦੋਂ ਅੱਜ ਕੱਲ੍ਹ ਦੇ ਜਿਹੜੇ ਛੋਟੇ ਬੱਚੇ ਉਹਨਾਂ ਨੂੰ ਵੀ ਹੁੰਦਾ ਹੀ ਆਪਣਾ, ਹੈ ਨਾ। ਤੇ ਹੁਣ ਖੁਸ਼ ਕਹਿੰਦੀ ਹੈ ਵੀ, ਮੈਂ ਕਿਹਾ ਚਲੋ ਆਪਾਂ ਵੇਲੇ ਨਾਲ ਚੱਲਦੇ ਹਾਂ, ਕਿਉਂਕਿ ਉਦੋਂ ਬਾਅਦ 'ਚ ਤੁਹਾਨੂੰ <clears throat> ਦਿਖਾਵਾਂਗੇ ਅੱਜ ਦੁਸਹਿਰਾ। ਜੇ ਹੋ ਸਕਿਆ ਮੈਂ ਫਰੀਦਕੋਟ ਗਿਆ ਤੁਹਾਨੂੰ ਦੁਸਹਿਰਾ ਦਿਖਾਵਾਂਗੇ, ਕਿਉਂਕਿ ਦੋ ਸਾਲ ਹੋ ਗਏ ਮੈਂ ਦੁਸਹਿਰਾ ਅੱਗੇ ਨਹੀਂ ਦੇਖਣ ਗਿਆ, ਤੇ ਐਤਕੀ ਤੀਜਾ ਸਾਲ ਆ। ਤੇ ਹੁਣ ਆਪਾਂ ਚੱਲਾਂਗੇ ਆ ਕੇ ਮੂਲੀਆਂ ਵੀ ਪੱਟਣੀਆਂ, ਕਾਰੋਬਾਰ ਕਈ ਕਰਨਾ, ਤੇ vlog ਨਾਲ ਬਣੇ ਰਿਹਾ ਜੇ। ਤੇ ਉਹ ਮੰਦਰ ਮੰਦਰ ਕੀ ਹਾਲ ਚਾਲ ਆ?
ਬਹੁਤ ਵਧੀਆ ਵੀਰ, ਸੈੱਟ ਆ ਜੀ, ਵਧੀਆ।
ਚੜ੍ਹਦੀ ਕਲਾ, ਲਾਈ ਬੈਠੇ ਅੱਡਾ।
ਮੈਂ ਨਾ ਕਿਰਪਾ ਮੈਂ ਨਾ ਕਿਰਪਾ ਮਹਾਰਾਜ, ਵਧੀਆ ਜੀ।
ਕਿੱਥੇ ਰਹਿਣ ਲੱਗ ਪਿਆ, ਦੀਂਦਾ ਹੀ ਨਹੀਂ ਤੂੰ?
ਇੱਥੇ ਰਹੇ ਤੇਰੇ ਸ਼ਹਿਰ 'ਚ ਰਹੀਦਾ, ਦਸਹਿਰਾ ਖਵਾਉਣਾ ਹੈ ਲੋਕਾਂ ਨੂੰ।
ਹਾਂ ਹਾਂ, ਹੋਰ ਫਿਰ ਕਿਵੇਂ ਮਾਹੌਲ ਆ?
ਹਾਂ, ਵਧੀਆ ਕਿਰਪਾ, ਮਾਹੌਲ ਬਹੁਤ ਵਧੀਆ ਜੀ।
ਚੜ੍ਹਦੀ ਕਲਾ।
ਮੈਂ ਨਾ ਪੁੱਛ ਹੀ ਨਾ, ਵਧੀਆ।
ਕੀ ਕੀ ਆਈਟਮ ਤਿਆਰ ਕਰਤੀ ਪਕੌੜਿਆਂ 'ਚ?
ਆਪਣੇ ਕੋਲੇ ਪਨੀਰ ਪਕੌੜਾ ਜੀ, ਤੇ ਟਮੈਟੋ ਫਿੰਗਰ ਆ, ਗੋਭੀ ਵਾਲਾ ਬ੍ਰੈਡ ਆ, ਤੇ ਪਾਲਕ ਵਾਲਾ ਜੀ।
ਹੂੰ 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 ਲਓ ਜੀ ਘੈਂਟ ਪਕੌੜੇ, ਆ ਜਾਓ ਫਿਰ ਮੇਰੇ ਵੀਰ। ਚੱਕ
ਉਹ ਲੋਕਾਂ ਨੂੰ ਵਿਖਾਉਣੇ ਹੁਣ ਥੋੜਾ ਸਿੱਖ ਲਈਦਾ ਹੁੰਦਾ ਮਾੜਾ ਜਿਹਾ ਤਰੀਕਾ।
ਪ੍ਰੋਗਰਾਮ ਸੀ ਵੀ ਘਰੇ ਪਕੌੜੇ ਕੱਢਣੇ ਆ, ਉਸਤਾਦ ਕਹਿੰਦਾ ਵੀ ਗੋਭੀ ਲਿਆ ਦੇ, ਫਿਰ ਵੇਖਿਆ ਤੇ ਵੇਸਣ ਹੈ ਨਾ, ਮੈਂ ਕਿਹਾ ਤੁਸੀਂ ਛੱਡੋ ਪਰੇ, ਉੱਥੋਂ ਹੀ ਲਿਆ ਕੇ ਆਪਾਂ ਖਾ ਲੈਂਦੇ ਆ। ਟਾਈਮ ਦੋ ਵੱਜ ਗਏ ਆ ਤੇ ਸਾਡਾ ਖੁਸ਼ਾ ਫਿਰ ਕਿੱਥੇ ਹੈ ਨਾ? ਖੁਸ਼ ਹੈ ਖੁਸ਼ ਚੱਕੀ ਉਹਨਾਂ ਕੰਮ ਨੂੰ
ਹਾਂਜੀ। ਹੋਰ।
ਉਹ ਖਾ ਲਓ ਫਿਰ। ਪਲੇਟਾਂ ਹੀ ਨਹੀਂ ਕੱਢ ਲਾ, ਮੈਂ ਤਾਂ ਬ੍ਰੈਡ ਖਾਣੇ ਆ।
ਲੈ।
ਹਾਂ ਜਲੇਬੀਆਂ ਇਹ ਰੱਖ ਦੇ ਗਰਮ, ਪਹਿਲਾਂ ਪਕੌੜੇ ਖਾ ਲਓ।
ਕਿਉਂਕਿ ਅੱਗੇ ਦੁਕਾਨਾਂ ਨਹੀਂ ਸੀ ਹੁੰਦੀਆਂ ਤੇ ਬੰਦਾ ਨਾ
ਘਰੇ ਕਰ
ਘਰੇ ਬਣਾ ਲੈਂਦੇ। ਹੁਣ ਫਿਰ ਬਣੇ ਬਣਾਏ ਮਿਲਦੇ ਆ। ਕਹਿ ਦਈਦਾ ਜਦੋਂ ਵੱਢ ਕੇ ਬਣਾਉਂਗੀ ਖਵਾਉਂਗੀ, ਉਦੋਂ ਤਾਂ ਕੰਮ ਹੀ ਡਨ ਹੋ ਜਾਣਾ ਹਨਾ ਵੀ। ਕਰਕੇ ਪੇਟ ਪੂਜਾ ਤੇ ਹੁਣ ਪਹੁੰਚ ਗਏ ਆ ਖੇਤ। ਟਾਈਮ ਵੱਜ ਗਿਆ ਸਵਾ ਤਿੰਨ। ਸੋ ਅੱਜ ਤਾਂ ਵੇਲੇ ਨਾਲ ਆਇਆ ਕਿਉਂਕਿ ਅੱਜ ਜਾਣਾ ਆਪਾਂ ਦਸਹਿਰਾ ਵੇਖਣ, ਨਾਲੇ ਦਿਖਾਵਾਂਗੇ ਤੁਹਾਨੂੰ। ਸੋ ਇਸ ਟਾਈਮ ਪਹੁੰਚ ਗਏ ਆ ਖੇਤ, ਲਾਈਟ ਵੀ ਚੱਲੀ ਜਾਂਦੀ ਹੈ। ਵੈਸੇ ਆਪਾਂ ਇੱਧਰਲੇ ਝੋਨੇ ਨੂੰ ਤਾਂ ਕਰਤਾ ਪਾਣੀ ਬੰਦ, ਕਿਉਂਕਿ ਇਹ ਤਾਂ ਭਰਤਾ ਸੀਗਾ। ਇੱਧਰ ਰਹਿ ਗਿਆ, ਇਹਨੂੰ ਬਸ ਕੱਲ੍ਹ ਨੂੰ ਆਪਣੀ ਵਾਰੀ ਹੈ ਨਹਿਰ ਦੀ, ਸ਼ਾਮ ਨੂੰ ਉਹ ਲਾ ਕੇ ਤੇ ਪਾਣੀ ਬੰਦ ਝੋਨੇ ਨੂੰ ਕਰਤਾ, ਕਿਉਂਕਿ ਮੁੜ ਕੇ ਨਾ ਥੋੜ੍ਹੇ ਦਿਨ ਹੀ ਲਾਊਗਾ, ਦਸ ਪੰਦਰਾਂ ਦਿਨ ਜੇ ਲੈ ਗਿਆ ਤਾਂ ਦਸ ਪੰਦਰਾਂ ਦਿਨਾਂ 'ਚ ਬੱਤਰ ਮਸਾਂ ਹੀ ਆਉਣਾ ਇਹ। ਤੇ ਬਾਕੀ ਹਜੇ ਉੱਤੋਂ ਮੌਸਮ ਦਾ ਨਹੀਂ ਪਤਾ, ਇੱਕ ਦਾ ਪੰਜ ਪੰਜ ਛੇ ਸੱਤ ਤਰੀਕ ਨੂੰ ਮੌਸਮ ਮੌਸਮ ਵੀ ਥੋੜ੍ਹਾ ਖਰਾਬ ਹੋਣਾ। ਬਾਕੀ ਬਾਬਾ ਭਲੀ ਕਰੇ ਸਾਰਿਆਂ ਤੇ, ਹਨਾ। ਜਿਹੜੀਆਂ ਦੂਜੀਆਂ ਮੂਲੀਆਂ ਲਾਈਆਂ ਥੋੜ੍ਹੀਆਂ ਉੱਗ ਤਾਂ ਪਈਆਂ, ਵੈਸੇ ਥੋੜ੍ਹੀਆਂ ਘੱਟ ਉੱਗੀਆਂ। ਤੇ ਹੁਣ ਪੱਟ ਗਏ ਨਾਲੇ ਮੂਲੀਆਂ ਧੋ ਧੂ ਲਈਏ। ਇੱਧਰਲਾ ਝੋਨਾ ਥੋੜ੍ਹਾ ਹਰਾ, ਇਹਨੂੰ ਲਾ ਦਿੰਦੇ ਆ ਇੱਕ ਪਾਣੀ, ਤੇ ਇੱਧਰਲੇ ਨੂੰ ਨਹੀਂ ਆਪਾਂ ਲਾਉਣਾ। ਇਹ ਵਾਹਣ ਹੈਗਾ ਗਿੱਲਾ ਤੇ ਝੋਨਾ ਤਕਰੀਬਨ ਆਪਣਾ ਪੱਕਿਆਂ ਵਰਗਾ ਹੀ ਆ, ਕੁਛ ਦਾਣੇ ਵਿੱਚੋਂ ਹਰੇ ਆ, ਬਾਕੀ ਠੀਕ ਆ। ਵਾਹਣ ਆਪਾਂ ਚੈੱਕ ਕਰ ਲੈਂਦੇ ਆ, ਵਾਹਣ ਆਪਣਾ ਗਿੱਲਾ ਹੀ ਆ। ਉਹਨੇ ਕੁ ਦਿਨਾਂ ਚ ਮਸਾਂ ਹੀ ਬੱਤਰ ਆਉਣਾ ਇਹਨੇ। ਆ ਪਨੀਰੀ ਵਾਲਾ ਥਾਂ ਪਹਿਲਾਂ ਹੀ ਡਿੱਗਣ ਜਿਹੇ ਲੱਗ ਪਿਆ। ਬਾਕੀ ਪਕਾ ਤਾਂ ਝੋਨੇ ਦਾ ਠੀਕ ਆ। ਵੈਸੇ ਝੋਨਾ ਤਾਂ ਤਕਰੀਬਨ ਆ ਜਿਵੇਂ ਮੁੰਜਰ ਹੈ, ਸਾਰੀ ਬਾਹਰਲੀ ਤਾਂ ਪੱਕੀ ਆ, ਜਿਹੜਾ ਵਿੱਚ ਹੁੰਦਾ ਝੋਨਾ ਉਹ ਮਾੜਾ ਮੋਟਾ ਹਰਾ ਜਿਵੇਂ ਆ ਚੀਜ਼ ਆ। ਜਾਣੀ ਦਸ ਬਾਰਾਂ ਬਾਰਾਂ ਤੇਰਾਂ ਦਿਨ ਲੈ ਜਾਣੇ ਝੋਨੇ ਨੇ ਵਧੀਆ ਖਿੱਚ ਕੇ, ਬਾਕੀ ਮੌਸਮ ਤੇ ਡਿਪੈਂਡ। ਤੇ ਹੁਣ ਮੂਲੀਆਂ ਪੱਟ ਗਏ ਤੇ ਫਿਰ ਲਓ ਬਈ ਮਿੱਤਰੋ, ਮੂਲੀਆਂ ਲਈਆਂ ਪੱਟ। ਤੇ ਆਹ ਵੇਲੇ ਇੰਨੇ ਪੱਤੇ ਵੀ ਆਪਾਂ ਲਾ ਦਿੰਦੇ ਹੁੰਦੇ ਆ, ਇਹ ਨਹੀਂ ਵੀ ਇਕੱਲੇ ਪੱਤੇ ਹੀ ਦੇਈਦੇ ਆ, ਨਾਲ ਮੂਲੀਆਂ ਵੀ ਦੇਈਦੀਆਂ। ਬਾਕੀ ਗਰਮੀ ਬਹੁਤ ਜ਼ਿਆਦੇ ਆ। ਤੇ ਇੱਧਰਲਾ ਵਾਹਣ ਸਾਰਾ ਮੈਂ ਫਿਰ ਕੇ ਦੇਖ ਕੇ ਆਇਆ, ਸੋ ਗਿੱਲਾ ਬਹੁਤ ਆ। ਹੁਣ ਤਾਂ ਪਾਣੀ ਤਾਂ ਵੈਸੇ ਬੰਦ ਆ, ਪਰ ਹਾਲੇ ਵੀ ਵਾਹਣ ਗਿੱਲਾ, ਕਿਉਂਕਿ ਪਾਣੀ ਨਾ ਕਾਫੀ ਇਹਨੂੰ ਭਰ ਕੇ ਲੱਗ ਗਿਆ ਸੀਗਾ। ਬਾਕੀ ਹਜੇ ਵੈਸੇ ਝੋਨਾ ਵੀ ਆਪਣਾ ਵਿੱਚੋਂ ਵਿੱਚੋਂ ਹਰਾ, ਕੋਈ ਚੱਕਰ ਨਹੀਂ। ਬਾਕੀ ਮੀਂਹ ਦੱਸਦਾ ਜਿਹੜਾ, ਮੀਂਹ ਦਾ ਹੀ ਡਰ ਆ ਆਪਾਂ ਨੂੰ, ਹੋਰ ਤਾਂ ਚਲੋ ਠੀਕ ਆ। ਬਾਕੀ ਬਾਬੇ ਨਾਨਕ ਨੇ ਸਭ ਦੀ ਸੁਣਨੀ ਆ ਹਨਾ, ਉਹ ਮਾੜਾ ਨਹੀਂ ਕਰਦਾ ਰੱਬ ਕਿਸੇ ਦਾ, ਸਭ ਦਾ ਹੀ ਭਲਾ ਸੋਚਦਾ। ਸੋ ਆਹ ਖੇਲ 'ਚ ਧੋਣੀਆਂ ਵੀ ਸੌਖੀਆਂ, ਧੋ ਕੇ ਇੱਥੇ ਰੱਖ ਲਈਦੀਆਂ। ਹੁਣ ਆਪਾਂ ਲਈਆਂ ਇੱਧਰ ਪੰਡ 'ਚ ਬੰਨ, ਹੁਣ ਆਪਾਂ ਚੱਲਦੇ ਹਾਂ ਘਰਾਂ ਨੂੰ। ਥੋੜ੍ਹਾ ਜਿਹਾ ਹੋ ਗਿਆ ਲੇਟ ਤੇ ਹੁਣ ਮੇਰਾ ਮੂਡ ਨਹੀਂ ਬਣਦਾ ਜਾਣ ਦਾ ਇਕੱਲੇ ਦਾ। ਤੇ ਮੂਲੀਆਂ, ਓਏ ਮੂਲੀਆਂ ਮਾਲੀਆਂ ਤੇ ਇੱਧਰ ਆਪਾਂ ਚਿੰਤੀਆਂ, ਕੁਛ ਉੱਧਰ ਵੀ ਰੱਖਤੀਆਂ, ਕਿਉਂਕਿ ਦਿਲਪ੍ਰੀਤ ਫਿਰ ਤੋਲੀਆਂ ਨਹੀਂ ਜਾਂਦੀਆਂ।
ਯਾਰ।
ਨਾਨੂ ਕਿਵੇਂ ਬਾਏ ਕਰਦੇ ਤੇ ਆਹ ਤੇ ਮੈਂ ਤੀਤੇ ਵਾਲ ਹੈ, ਬਾਏ ਕਰਦੇ ਸਾਰਿਆਂ ਨੂੰ।
ਸਾਰਿਆਂ ਨੂੰ ਹੈਲੋ। ਬਾਏ ਕਰ ਦੋ ਇਹਦੀ ਜੁੜੀ ਤੇ ਰਹਿਣਾ।
ਆ ਜੂੜੀ ਕਰਦੇ, ਜੂੜੀ ਕਰਦੇ, ਕਰਦੇ ਕਰਦੇ ਜੂੜੀ। ਖੁਸ਼ੀ ਖੁਸ਼ੀ ਕਿਵੇਂ ਫਿਰ ਜਾਣਾ ਦਸਹਿਰਾ ਵੇਖਣ ਕਿ ਨਹੀਂ?
ਨਹੀਂ?
ਫਾਇਦਾ ਨਹੀਂ।
ਹਾਂ, ਨਾ ਜਾਵਾਂ
ਤੁਸੀਂ ਤਾਂ ਪਤਾ ਨਹੀਂ, ਸਾਨੂੰ ਇੰਟਰਸਟ ਨਹੀਂ, ਕਈਆਂ ਨੂੰ ਹੁੰਦਾ।
ਮੈਂ ਕਿਹਾ।
ਤੁਹਾਡੀ ਮਰਜ਼ੀ ਤੁਹਾਡਾ।
ਤੇ ਬਾਕੀ ਮੈਂ ਫੋਨ ਲਾਇਆ ਸੀਗਾ ਫਰੀਦਕੋਟ ਕਿਸੇ ਬੇਲੀ ਨੂੰ, ਆਪਣੇ ਨੂੰ, ਲਵਲੀ ਨੂੰ ਪੁੱਛਿਆ ਸੀ। ਲਵਲੀ ਵੀ ਅੱਜ ਮੁੱਲਾਂਪੁਰ ਗਿਆ, ਨਹੀਂ ਤਾਂ ਮੈਂ ਤੇ ਲਵਲੀ ਨੇ ਜਾਣਾ ਸੀਗਾ। ਤੇ ਸੇਠ ਸ਼ਰਲੀ ਕਹਿੰਦਾ ਸੀ, ਤੇ ਹੁਣ ਉਹਨੇ ਵੀ ਜਵਾਬ ਦੇਤਾ ਤੇ ਮੈਂ ਰਹਿ ਗਿਆ ਇਕੱਲਾ। ਤੇ ਹੁਣ ਮੇਰਾ ਇਕੱਲੇ ਦਾ ਬਣਦਾ ਨਹੀਂ ਮੂਡ,
ਦੀਦੀ ਤੁਰਦੀ ਹੈ।
ਕਿਉਂਕਿ ਫਿਰ ਫੋਨ ਲਾਇਆ, ਉਹ ਕਹਿੰਦੇ ਵੀ ਦਸਹਿਰਾ ਫਰੀਦਕੋਟ ਨਹੀਂ ਲੱਗਣਾ। ਫਿਰ ਮੈਂ ਕਿਹਾ ਚਲੋ ਛੱਡੋ, ਹੁਣ ਟਾਈਮ ਸਾਢੇ ਪੰਜ ਹੋ ਚੱਲੇ, ਕਿੱਥੇ ਜਾਊਂਗਾ ਇਕੱਲਾ, ਤੇ ਫਿਰ ਆਊਂਗਾ। ਤੇ ਦੋ ਤਿੰਨ ਗਾਹਕ ਆ ਗਏ ਮੂਲੀਆਂ ਵਾਲੇ, ਤੇ ਇੱਥੇ ਹੁਣ ਦੋ ਤਿੰਨ ਕਿੱਲੋ ਮੂਲੀਆਂ ਦੋ ਤਿੰਨ ਘਰਾਂ ਨੂੰ ਦਿੱਤੀਆਂ, ਤੇ ਫਿਰ ਗੁਰੂ ਘਰੇ ਚੱਲਦੇ ਆਂ।
ਪਾਪਾ ਜੀ,
ਤੇ ਹੁਣ ਆਪਣਾ ਦੁਸਹਿਰਾ ਦਾ ਫਿਰ ਕੈਂਸਲ ਹੋ ਗਿਆ ਹੈਂ।
ਪਟਾਕੇ ਚਲਾਉਣ ਦੀ ਰਾਤ ਨੂੰ।
ਤੇ ਪਟਾਕੇ ਇਹਨਾਂ ਨੇ ਲੈ ਆਂਦੇ ਆ, ਤੇ ਹੁਣ ਸ਼ਾਮ ਨੂੰ ਫਿਰ ਉਹ ਚਲਾ ਲਿਓ ਹਨਾ।
ਯੈਸ।
ਨਾਲੇ ਮੈਂ ਹੁਣ ਨਾ ਮੂਡ ਜਿਹਾ ਇੱਕ ਵਾਰੀ ਡਾਊਨ ਹੋ ਜੇ, ਫੇਰ ਨਹੀਂ ਮੇਰਾ ਮੂਡ ਜਿਹਾ ਬਣਦਾ।
ਓਏ, ਦੋ ਲਿਆਏਂਗਾ? ਦੋ।
ਚਲੋ ਓਕੇ ਆ, ਹੁਣ ਘਰੇ ਖੇਡਦੇ ਹੈਂ।
ਹਾਂਜੀ, ਬਾਏ ਦਾਦੀ।
ਕਿ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬਦੇ ਸਾਰਿਆਂ ਨੂੰ। ਦੰਦ ਵਿਖਾ ਦੇ ਆਪਦੇ ਸਾਰਿਆਂ ਨੂੰ, ਤਿੰਨੇ ਦੰਦ, ਤਿੰਨੇ ਦੰਦ।
ਹਮ। ਦੀਦੀ ਦੇ।
ਦੀਦੀ ਦੇ ਦੀ ਕੀ ਕੀ ਹੂੰ
ਐ ਥੋੜਾ ਦੇਣਾ, ਮੈਂ ਫਲਾ ਕੇ ਦਊਂ ਬੈਲੂਨ। ਦੀਦੀ, ਪਹਿਲੇ ਪਾਰੀ ਕਰ, ਪਾਰੀ ਕਰ, ਪਾਰੀ ਕਰ ਦੇ।
ਦੇ ਦੀਦੀ ਕਹਿੰਦਾ, ਐ ਕਹਿੰਦਾ ਨਾ ਹੈ, ਕਹਿੰਦਾ ਦੇ ਦੀਦੀ ਹੈ। ਦੇ ਲਿਆ। ਮੋਟਰਸਾਈਕਲ ਵੀ ਬਾਹਰ ਰੈਡੀ ਸੀਗਾ। ਨਾਨੂ, ਉਹ ਨਾਨੂ, ਹਾਂ ਸੋਹਣਾ ਲੱਗਦਾ। ਜੂੜੀ ਧਰਿਆ ਕਰ ਚੰਦਾ, ਮੈਂ ਜੂੜੀ ਧਰਤੀ ਖੋਲ ਦਿੰਦਾ।
ਖੋਲ ਦਿੰਦਾ। ਹਾਂਜੀ।
ਖੁਸ਼ ਆ ਸਾਡਾ ਕਰਦਾ ਜੂੜੀਆਂ ਹੈ।
ਇਹ ਨੱਪ ਕੇ ਬਿਠਾ ਵੀ ਲੈਂਦੀ ਆ, ਊਂ ਤਾਂ ਭਾਵੇਂ ਬੈਠੇ ਨਾ।
ਚੱਲ ਵੀ ਹੈ ਵੇ ਦੀਦੀ ਦੇ ਕੀ ਕਰਨਾ ਤੂੰ ਇਹ
ਬਲੂਨ ਫਲਾ ਤੇ ਤੂੰ ਉਹਦੇ ਉੱਤੇ ਪਾ। ਇਹਨੂੰ ਫੜ ਤਾਂ ਸੀ ਮੈਡਮ। ਹਾਂ, ਫਲਾ ਸਿਰ ਤੇ ਨਹੀਂ ਇਹਨੂੰ ਦੇਣਾ,
ਸਿਰ ਤੇ ਪਾਉਣਾ ਇਹਦੇ ਹੈ? ਨਾਨੂ ਬਲੋ ਲੈਣਾ, ਦੰਦ ਵਿਖਾ ਦੇ ਆਪਦੇ।
ਇਹਨੇ ਦੰਦੀ ਮਾਰਨੀ ਹੈ ਵੈਸੇ।
ਇਹ ਉਹ ਖਾ ਗਿਆ ਜੀ ਫੋਨ।
ਹਾਂ ਬਈ,
ਲਓ ਬਈ ਮਿੱਤਰੋ, ਦਿਲ ਜਾ ਤਾਂ ਮੈਂ ਗਿਆ ਸੀ ਛੱਡ, ਪਰ ਮੈਂ ਸੇਠ ਨੂੰ ਜਾ ਕੇ ਫੋਨ ਲਾਇਆ ਤੇ ਸੇਠ ਕਹਿੰਦਾ ਆ ਜਾ ਯਾਰ। ਲਓ ਬਈ, ਹੋਰ ਸੇਠ ਸਾਹਿਬ ਕੀ ਹਾਲ ਏ?
ਆ ਵਧੀਆ ਜੀ, ਹੋਰ ਠੀਕ ਠਾਕ ਹੈ ਜੀ?
ਹਾਂ, ਚੜ੍ਹਦੀ ਕਲਾ।
ਸਾਰਿਆਂ ਨੂੰ ਪਹਿਲਾਂ ਤਾਂ ਦੁਸਹਿਰੇ ਦੀਆਂ ਲੱਖ ਲੱਖ ਮੁਬਾਰਕਾਂ ਜੀ। ਤੇ ਇਹ ਮੈਨੂੰ ਕਹਿ ਰਿਹਾ ਸੀ ਆਪਾਂ ਦੁਸਹਿਰੇ ਤੇ ਆਣਾ, ਨਾ ਸਮਾਂ ਇਹਦੇ ਕੋਲੇ ਤੇ ਨਾ ਸਮਾਂ ਮੇਰੇ ਕੋਲੇ ਸੀਗਾ, ਤੇ ਪਰ ਹੌਲੀ ਹੌਲੀ ਰਲਦਾ ਰਲਦਾ ਸਮਾਂ ਸਾਡਾ ਗਿਆ ਰਲ। ਇਹ ਕਹਿੰਦਾ ਕਿਵੇਂ ਕਰੀਏ, ਮੈਂ ਕਿਹਾ ਚੱਲ ਫਿਰ ਹੁਣ ਵੇਖੀ ਜਾਊ। ਹੁਣ ਇਹ ਇੱਕ ਵਾਰੀ ਚੱਲੇ ਕੋਟਕਪੂਰੇ, ਕੋਟਕਪੂਰੇ ਦਾ ਦੁਸਹਿਰਾ ਵੇਹਨੇ, ਜੇ ਲੱਗਾ ਤੁਹਾਨੂੰ ਲਾਜ਼ਮੀ ਦਿਖਾਵਾਂਗੇ, ਨਹੀਂ ਤਾਂ ਸਾਨੂੰ ਦੋ ਤਿੰਨ ਕੰਮ ਨਿੱਕੇ ਨਿੱਕੇ ਹੈਗੇ ਬਈ, ਉਹ ਕਰਕੇ ਮੁੜਦੇ ਆ ਅੱਜ। ਬਾਕੀ ਇਹ ਦੱਸਦਾ ਜੀ ਕੀ ਕਹਾਣੀ ਹੈ।
ਲਓ ਬਈ ਮਿੱਤਰੋ, ਸੇਠ ਨੂੰ ਫਿਰ ਦੁਬਾਰਾ ਲਾਇਆ, ਸੇਠ ਕਹਿੰਦਾ ਨਹੀਂ ਹੁਣ ਆਪਾਂ ਚੱਲਦੇ ਹੀ ਆ ਫਿਰ। ਤੇ ਬਾਕੀ ਹੁਣ ਕੋਟਕਪੂਰੇ ਵੇਖ ਕੇ ਤੁਹਾਨੂੰ ਉੱਥੇ ਦਿਖਾਉਨੇ ਆ, ਇੱਥੇ ਹੋ ਸਕਦਾ ਆਵਾਜ਼ ਘੱਟ ਆਉਂਦੀ ਹੋਵੇ। ਤੇ ਬਾਕੀ ਬਈ ਅਸੀਂ ਗੱਡੀ ਤੇ ਚੱਲੇ ਬਲੈਰੋ ਤੇ। ਤੇ ਬਾਕੀ ਅਸੀਂ ਦੋਵੇਂ ਬਿਜ਼ਨਸਮੈਨ, ਇਹ ਵੱਡਾ ਥੋੜਾ ਜਿਹਾ, ਤੇ ਬਾਕੀ ਬਈ ਇਹਦੇ ਤੋਂ ਬੋਹਣੀ ਕੀਤੀ ਸੀ ਆਪਾਂ, ਤੇ ਆਪਣਾ ਬਾਬੇ ਨਾਨਕ ਦੀ ਕਿਰਪਾ ਨਾਲ ਕੰਮ ਪੂਰਾ ਘੈਂਟ ਆ। ਤੇ ਹੁਣ ਵੀ ਕੁਝ ਮੂਲੀਆਂ ਵੇਚ ਕੇ ਤੇ ਹੁਣ ਚੱਲੇ ਆ। ਤੇ ਹੁਣ ਆਜੋ ਫਿਰ ਤੁਹਾਨੂੰ ਦਿਖਾਉਂਦੇ ਆ ਰੌਣਕ ਮੇਲਾ।
ਐ ਬਈ ਹੌਲੀ ਹੌਲੀ ਸਾਡੇ ਨਾਲ ਰਹਿ ਕੇ ਤੇ ਇਹਨੂੰ ਸਾਡੇ ਰੰਗ ਚੜ੍ਹਨਾ ਸ਼ੁਰੂ ਹੋ ਗਿਆ।
ਸਹੀ ਗੱਲ ਆ, ਸਹੀ ਗੱਲ,
ਇਹ ਕਹਿੰਦਾ ਮੈਂ ਵੀ ਬਿਜ਼ਨਸ ਕਰਨਾ, ਇਹਨੂੰ ਫਿਰ ਮੂਲੀਆਂ ਦਾ ਬਿਜ਼ਨਸ ਕਰਾਤਾ। ਤੇ ਮੂਲੀਆਂ ਦਾ ਬਿਜ਼ਨਸ ਵਿੱਚ ਇੰਨਾ ਕੁ ਮਗਨ ਹੋ ਗਿਆ ਬੰਦਾ ਇਹ, ਕਹਿੰਦਾ ਬਈ ਮੇਰੇ ਕੋਲ ਤਾਂ ਸਮਾਂ ਹੀ ਨਹੀਂ ਰਹਿ ਗਿਆ, ਕਹਿੰਦਾ ਆਪਦੇ ਲਈ।
ਸਹੀ ਗੱਲ ਆ, ਸਹੀ ਗੱਲ ਆ।
ਮੈਂ ਕਿਹਾ ਹਜੇ ਤੂੰ ਵੇਖੀ ਚੱਲ ਬਈ ਬਣਦਾ ਕੀ ਆ।
ਸੇਠ ਅੱਗੇ ਮੈਨੂੰ ਕਹਿੰਦਾ ਸੀ, ਹੁਣ ਸੇਠ ਕੋਲੇ ਵੀ ਸਮਾਂ ਬਹੁਤ ਘੱਟ ਹੁੰਦਾ, ਆਰਡਰ ਆਉਂਦੇ ਆ ਵਾਧੂ ਹਨਾ ਆਟੇ ਦੇ, ਜਿਵੇਂ ਆਪਾਂ ਵੀਡੀਓ ਪਾਈ ਸੀ, ਤੇ ਆਪਣੇ ਕੋਲੇ ਵੀ ਆ ਵਿੱਚ ਫੋਨ ਆਈ ਜਾਂਦੇ ਮੂਲੀਆਂ ਵਾਲਿਆਂ ਦੇ ਵੀ, ਤੇ ਮੂਲੀਆਂ ਪੱਟ ਕੇ ਤੁਹਾਨੂੰ ਪਤਾ ਵਿਖਾਇਆ ਹੀ ਆ vlog। ਤੇ ਬਾਕੀ ਮਿਹਨਤ ਕਰਨੀ ਚਾਹੀਦੀ, ਬੰਦਾ ਬਿਜੀ ਚਾਹੀਦਾ ਲਾਈਫ 'ਚ, ਤੇ ਬਾਕੀ ਰੋਜ਼ ਦੇ ਪੈਸੇ ਆਉਣ ਤੇ ਬੰਦਾ ਕਾਮਯਾਬ ਆ। ਟ੍ਰੈਫਿਕ ਬਹੁਤ ਆ ਬਈ, ਰੌਣਕ ਬਹੁਤ ਆ, ਤੇ ਬਾਕੀ ਵੇਖੋ ਟਾਈਮ ਤੇ ਪਹੁੰਚਦੇ ਆ ਕਿ ਨਹੀਂ। ਹਜੇ ਅਸੀਂ ਗੱਡੀ ਦਾ ਵੀਲ ਬੈਲੈਂਸ ਵੀ ਕਰਾਉਣਾ, ਹੁਣ ਵੇਖਦੇ ਆ ਵੀਲ ਬੈਲੈਂਸ ਕਰਾਉਣੇ ਆ ਪਹਿਲਾਂ ਕਿ ਇੱਧਰ ਆਉਣਗੇ ਵੀਲ ਬੈਲੈਂਸ ਮੈਨ ਆਪਣੇ ਰੋਡ ਤੇ, ਇੱਧਰ ਤਾਂ ਹੈ ਨਹੀਂ ਕੋਈ।
ਹਾਂ ਯਾਰ
ਆਹ ਹੈਗੇ ਵੀਲ ਬੈਲੈਂਸ, ਇੱਧਰ ਨੂੰ ਮੋੜ ਲਾ। ਉਹ ਉਹ ਲਿਖਿਆ ਤਾਂ ਨਹੀਂ, ਉਹ ਜਿੰਨਾਂ ਕੋਲੇ ਵੀਲ ਵੂਲ ਹੁੰਦੇ ਆ ਉਹੋ ਹੀ ਬੈਲੈਂਸ ਕਰਦੇ ਆ।
ਉੱਥੇ ਲਿਖਿਆ ਨਹੀਂ ਨਹੀਂ ਉਹ ਨਹੀਂ, ਨਹੀਂ ਨਹੀਂ ਉਹ ਨਹੀਂ।
ਚੱਲ ਗਾਂਹ ਲੈ ਚੱਲ, ਕਿਉਂਕਿ ਕੋਟ ਬਾਰੇ ਵੀ ਆਪਾਂ ਨੂੰ ਪਤਾ ਨਹੀਂ, ਕੋਟਕਪੂਰੇ ਬਾਰੇ ਸਾਰੇ ਦਾ ਤਾਂ ਪਤਾ ਨਹੀਂ। ਤੇ ਆਹ ਰੌਣਕਾਂ ਵੇਖੋ ਤੁਸੀਂ, ਕਿਉਂ ਮਠਿਆਈਆਂ ਦੇਖੋ ਤੁਸੀਂ, ਰੌਣਕ ਮੇਲੇ, ਮਾਹੌਲ ਵੇਖੋ ਸ਼ਹਿਰ ਦਾ। ਬਾਕੀ ਥੋੜੇ ਹੀ ਅੱਡੇ ਲੱਗੇ ਆ ਹਨਾ। ਕਿਵੇਂ?
ਆਪਾਂ ਕਹਿੰਦੇ ਆ ਸਮਾਂ ਨਹੀਂ ਆਪਣੇ ਕੋਲੇ।
ਹਾਂ,
ਇਹ ਦੇਖੋ ਪਹਿਲਾਂ ਤਾਂ ਆਪਾਂ ਚਿੱਠੀ ਪਾਉਂਦੇ ਹਫਤਾ ਹਫਤਾ ਚਿੱਠੀ ਨਹੀਂ ਪਹੁੰਚਦੀ ਸੀ, ਤੇ ਫਿਰ ਹੁਣ ਫੋਨ ਤੇ ਗੱਲਾਂ ਹੋ ਜਾਂਦੀਆਂ, ਤੇ WhatsApp ਤੇ ਵੀ ਆਪਣੀ ਵੀਡੀਓ ਕਾਲ ਹੋ ਜਾਂਦੀ ਹੈ।
ਨਹੀਂ ਪਹੁੰਚਦੇ, ਸਹੀ ਗੱਲ ਆ। ਹਾਂ ਹਾਂ,
ਤੇ ਵੇਲਾ ਹਜੇ ਵੀ ਦੁਨੀਆ ਕਹਿੰਦੀ ਹੈ ਟਾਈਮ ਨਹੀਂ ਸਾਡੇ ਕੋਲੇ, ਹਨਾ। ਵੇਖ ਲਓ
ਸਹੀ ਗੱਲ ਆ, ਕਹਿੰਦੇ ਟਾਈਮ ਹੈ ਨਹੀਂ ਟਾਈਮ ਹਨਾ। ਬਾਕੀ ਬਈ ਉਹ ਵੀ ਸਮਾਂ ਹੁੰਦਾ ਸੀ ਜਦੋਂ ਚਿੱਠੀਆਂ ਪਹੁੰਚਦੀਆਂ, ਤੇ ਹੁਣ ਵੀ ਸਮਾਂ ਵੀਡੀਓ ਕਾਲ ਤੇ ਗੱਲਾਂ ਆ ਜਾਂਦੀਆਂ, ਵੀਡੀਓ ਪੈ ਜਾਂਦੀਆਂ, ਫੇਸ ਟੂ ਫੇਸ ਗੱਲ ਹੋ ਜਾਂਦੀ ਹਨਾ।
ਕੀ ਬਣੂਗਾ ਯਾਰ।
ਤੇ ਉਦੋਂ ਬੱਸਾਂ ਤੇ ਜਾਣਾ ਤੇ ਸਾਰਾ ਦਿਨ ਹੱਥ ਨੂੰ ਮੁੜ ਵੀ ਆਉਣਾ, ਤੇ ਹੁਣ ਵੇਲੋ ਇੰਨੀਆਂ ਗੱਡੀਆਂ ਤੇ ਫਿਰ ਵੀ ਸ਼ਾਮ ਹੋ ਜਾਂਦੀ ਆ ਬਈ, ਇੰਨਾ ਯਾਰ ਖਿੱਚਵਾਂ ਕੰਮ ਆ।
ਹੁਣ ਗੱਡੀਆਂ ਤੇ ਜਾ ਕੇ ਵੀ ਸ਼ਾਮ ਹੋ ਜਾਂਦੀ ਹੈ ਯਾਰ।
ਲਓ ਵੀ ਰੌਣਕ ਵੇਖੋ, ਰੌਣਕ ਨਹੀਂ ਪੂਰਾ ਮਾਹੌਲ ਆ ਬਈ, ਪਿੰਡ ਨਾਲੋਂ ਤਾਂ ਜ਼ਿਆਦਾ ਹੁੰਦਾ ਸ਼ਹਿਰਾਂ 'ਚ, ਇੱਥੇ ਕਿ ਜਾ ਕੇ ਥੋੜਾ ਘੱਟ ਆ। ਬਾਕੀ ਸਿੱਧਾ ਕੰਮ ਕੋਰਟ ਦਾ ਔਖਾ ਬਾਈ, ਮੇਲਾ ਤਾਂ ਇੱਥੇ ਬਣਿਆ ਪਿਆ, ਜਦੋਂ ਨੂੰ ਇਹ ਦਸਹਿਰਾ ਵੇਖਣਾ ਉਦੋਂ ਨੂੰ ਮੈਨੂੰ ਲੱਗਦਾ ਹੋ ਜਾਣੀ ਸਾਰੀ ਸਮਾਪਤੀ।
ਦੇਖ ਮੇਲਾ ਓਏ
ਮਾਹੌਲ ਤੋਂ ਹੀ ਵੇਖ ਲਓ ਆਹ ਮਾਹੌਲ ਬਣਿਆ ਪਿਆ। ਕੋਟਕਪੂਰਾ ਵੀ ਔਖਾ ਹੀ ਆ ਕੰਮ। ਹੂੰ ਬਜ਼ਾਰੇ ਬਾਜ਼ਾਰ ਪਏ ਤਾਰਾ। ਤੇ ਹੁਣ ਸੇਠਾ ਮੈਨੂੰ ਤਾਂ ਲੱਗਦਾ ਵੀ ਕਰਤਾਰ ਸੰਧ, ਕਰਤਾਰ ਸੰਧਵਾਂ ਨਹੀਂ, ਕੀ ਨਾਂ ਉਹਦਾ, ਕੁਲਤਾਰ ਸੰਧਵਾਂ, ਉਹ ਤਾਂ ਬੁਲਾ ਕੇ ਉੱਠ ਗਿਆ ਸਾਨੂੰ ਸਤਿ ਸ੍ਰੀ ਅਕਾਲ, ਰਿਕਾਰਡ ਨਹੀਂ ਹੋਈ ਸਾਡੇ ਤੋਂ।
ਸਰਦਾਰ ਮਿੰਟ ਰਹਿ ਗਏ ਪੰਜ, ਸਾਡਾ ਲੇਟ ਹੋ ਗਏ ਬਾਈ ਮੈਨੂੰ ਲੱਗਦਾ।
ਮੈਨੂੰ ਲੱਗਦਾ ਪਟਾਖੇ ਚੱਲ ਗਏ ਆ। ਚੱਲ ਬਾਕੀ ਵੇਹਣੇ ਆ ਮਾਹੌਲ ਆ ਜਾ ਯਾਰ ਵੇਖ ਲਓ।
ਚੱਲ ਬਾਜ਼ਾਰ ਵਿਖਾ ਦੇ ਫਿਰ ਇਹਨਾਂ ਨੂੰ ਬਾਈ ਹੁਣ।
ਤੇ ਹੋਏ ਬਾਈ ਅਸੀਂ ਸੇਠ ਦੀ ਗਲਤੀ ਕਾਰਨ, ਕਿਉਂਕਿ ਪਹਿਲਾਂ ਇਹ ਬੈਲੈਂਸ ਕਰਾਉਣ ਉਧਰ ਉੱਠ ਗਿਆ ਤੇ ਇਹਨੂੰ ਮੈਂ ਆਖਿਆ ਵੀ ਚੱਲ ਗਏ।
ਚੱਲ ਮਿੰਟ ਪੰਜ ਹੀ ਹੋ ਗਏ ਲੇਟ ਦਾ।
ਤੇ ਆ ਬਾਜ਼ਾਰ ਵੇਖ ਲਓ, ਮੈਨੂੰ ਤਾਂ ਲੱਗਦਾ ਵੀ ਮੈਂ ਜਾਂਦਾ ਤੁਰੇ ਆਉਂਦੇ ਆ ਪਟਾਕੇ ਦਾ।
ਫਲ ਚਾਰੀ। ਬੁੱਧੀਹੀਨ ਤਨੁ ਜਾਨਿਕੇ ਸੁਮਿਰੋ।
ਸੇਵਾ ਸੰਮਤੀ ਐਂਡ ਵੈਲਫੇਅਰ ਸੁਸਾਇਟੀ ਕੋਟਕਪੂਰਾ।
Rasiya Ram Lakhan Sita मन
ਬਈ ਆਪਣੀ ਆਪਣੀ ਜਗ੍ਹਾ ਤੇ ਪਾਸੇ ਹੋ ਜਾਣਾ ਸਾਰਿਆਂ ਨੇ।
धरि।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚਲੋ ਸਰ, ਲਓ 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 ਜੀ, ਹੁਣ ਪਾਸੇ ਹਟ ਜਾਓ। ਸਾਰਿਆਂ ਨੂੰ ਬੇਨਤੀ ਹੈ, ਪੱਤਰਕਾਰ ਬੰਧੂ ਕਵਰੇਜ ਕਰ ਰਹੇ ਆ, ਹੁਣੇ ਪਟਾਕੇ ਵੱਜਣੇ ਸ਼ੁਰੂ ਹੋ ਜਾਣੇ ਆ।
भीम रूप
ਪਾਸੇ ਹੋ, ਪਾਸੇ। ਬੋਲੋ ਸਿਆਪਤੀ ਰਾਮਚੰਦਰ ਮਹਾਰਾਜ ਕੀ
ਜੈ ਸ਼੍ਰੀ ਰਾਮ, ਜੈ ਜੈ। ਦੇਖੋ, ਅੱਜ ਬੁਰਾਈ ਤੇ ਅਛਾਈ ਦੀ ਜਿੱਤ। ਸ਼੍ਰੀ ਬਾਲਾ ਜੀ ਲੰਗਰ ਸੇਵਾ ਕਮੇਟੀ ਤੁਹਾਡਾ ਸਭ ਦਾ ਧੰਨਵਾਦ ਕਰਦੀ ਹੈ। ਸਾਡੇ ਗੋਪਾਲ ਸ਼ਰਮਾ ਜੀ, ਸਾਡੇ ਨਰਿੰਦਰ ਸਿੰਘ ਜੀ, ਸਾਡੇ ਸਿਮਰਨ ਜੀ, ਜਿੰਨੇ ਵੀ ਸ਼ਖਸੀਅਤਾਂ ਆਈਆਂ, ਸਾਰਿਆਂ ਦਾ ਤਹਿ ਦਿਲੋਂ ਬਾਲਾ ਜੀ ਲੰਗਰ ਸੇਵਾ ਕਮੇਟੀ ਧੰਨਵਾਦ ਕਰਦੀ ਹੈ। ਸਾਡੇ ਸੰਤ ਜੋਗੀ ਜੀ ਦਾ ਤਹਿ ਦਿਲੋਂ, ਕਿਉਂਕਿ ਉਹ ਸਾਡੇ ਪੰਜ ਦਿਨਾਂ ਦੇ ਨਾਲ ਲੱਗੇ ਹੋਏ ਸੰਤ ਜੋਗੀ ਜੀ, ਇਹਨਾਂ ਦਾ ਤਹਿ ਦਿਲੋਂ ਕਰਦੇ ਆ। ਤੇ ਦੋ ਕੁ ਸ਼ਬਦ।
ਸਨਕਾਦਿਕ
ਅਸੀਂ ਬਾਲਾ ਜੀ ਚੈਰੀਟੇਬਲ ਆਪਣਾ ਟਰਸਟ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜੋ ਕਿ ਇਹਨਾਂ ਨੇ ਇਸ ਤਰ੍ਹਾਂ ਦਾ ਦੁਸਹਿਰਾ ਕਰਾਇਆ ਤਾਂ ਕਿ ਸ਼ਹਿਰ ਵਾਸੀਆਂ ਨੂੰ ਹੋਰ ਵੀ ਇਹਨਾਂ ਦੀ ਧੰਨਵਾਦ।
ਸਾਰਦ
ਬਹੁਤ
ਬੋਲੋ ਸਿਆਪਤੀ ਰਾਮਚੰਦਰ ਮਹਾਰਾਜ ਕੀ। ਸ਼੍ਰੀ ਬਾਲਾ ਜੀ ਲੰਗਰ ਸੇਵਾ ਸੰਮਤੀ ਐਂਡ ਵੈਲਫੇਅਰ ਸੁਸਾਇਟੀ ਕੋਟਕਪੂਰਾ।
ਆ ਪਿਆ ਬਾਈ, ਲੇਟ ਕਰਾਤਾ ਅੱਜ। ਵਾਕਿਆ ਹੈ ਨਹੀਂ ਸੀ ਕਰਮਾਂ ਭਾਗਾਂ ਸਾਡੇ। ਚਲੋ, ਮਿੰਟਾਂ ਪੰਦਰਾਂ ਦਾ ਫਰਕ ਪੈ ਗਿਆ। ਪੰਦਰਾਂ ਮਿੰਟ ਅਸੀਂ ਲੇਟ ਹੋ ਗਏ ਨਾ।
ਹਾਂ, ਆਟੋ ਤੇ ਪੈ ਗਏ।
ਲਓ ਬਈ, ਅਸੀਂ ਮੌਕੇ ਤੇ ਪਹੁੰਚ ਗਏ, ਦਸਹਿਰਾ ਵੇਖ ਲਿਆ।
ਤੁਹਾਨੂੰ ਵਿਖਾਵਾਂਗੇ ਆਪਾਂ ਕੱਲ ਨੂੰ ਦੁਸਹਿਰਾ। ਹੂੰ
ਲਓ ਵੀ, ਹੁਣ ਆਟੋ ਵਿੱਚ ਕਰਦੇ ਆ ਸਫ਼ਰ। ਆ ਨਾਲ ਵੇਖ ਲਾ ਸੇਠਾਂ ਦੇ ਕੰਮ, ਨਾਲ ਅਸੀਂ ਸਮਾਨ ਵੀ ਖਰੀਦ ਲਿਆ, ਹਜੇ ਹੋਰ ਵੀ ਖਰੀਦਣਾ ਕਿ ਨਹੀਂ।
ਹਾਂ, ਸਹੀ ਗੱਲ ਹੈ।
ਆ ਮਾਹੌਲ ਵੇਖ ਲਓ ਬਈ, ਰੌਣਕਾਂ ਕੋਟਕਪੂਰੇ ਦੀਆਂ।
ਉਹ ਇਹ ਗੱਲ ਆ, ਬਾਜ਼ਾਰ 'ਚ ਗੱਡੀ ਗੁੱਡੀ ਲਿਆਉਣ ਨਾਲ ਨਾ ਆਟੋ ਲੈ ਲਵੇ ਵਧੀਆ, ਕਹਿੰਦੇ ਆਹ ਵੇਲਾ ਜਿੱਧਰ ਦੀ ਮਰਜ਼ੀ ਕੱਢ ਦਿਓ ਗੱਡੀ ਦੇ ਲਾ, ਪਾਰਕਿੰਗ 'ਚ ਲਾਓ, ਉੱਥੇ ਲਾਓ, ਕਹਿੰਦੇ ਨਿਆਰੇ ਨਾਲ ਬਹਿ ਜਾਓ।
ਆਟੋ ਬੈਸਟ ਆ। ਅੱਜ ਅਸੀਂ ਆਉਂਦੇ ਵੀ ਹੁਣ ਆਟੋ ਤੇ ਆ ਤੇ ਹੁਣ ਜਾਂਦੇ ਆ। ਹਾਂ, ਆਟੋ ਕਰਾਓ, ਆਨੰਦ ਲਓ, ਨਜ਼ਾਰੇ ਲੁੱਟੋ। ਬਾਕੀ ਤੇ ਹਾਂ
ਉਹਦਾ ਡਰ ਹੀ ਹੁੰਦਾ ਵੀ ਇੱਧਰ ਨਿਕਲ ਗਈ, ਉਧਰ ਲੱਗ ਗਈ, ਉਹਨਾਂ ਨਾਲ ਲੱਗ ਨਾ ਜਾਵੇ, ਉਧਰ ਨਾ ਲੱਗ ਗਈ, ਕਹਿੰਦੇ
ਹਾਂ ਟੈਨਸ਼ਨ ਹੁੰਦੀ ਆ ਵੇ, ਹੁਣ ਬੇਫਿਕਰੀ ਆ, ਨਾਲੇ ਆਟੋ ਵਾਲੇ ਨੂੰ ਹਿਸਾਬ ਹੁੰਦਾ ਬਾਈ। ਭਰਾ
ਆ ਜਾਂਦਾ ਬਈ Majhe wala Bhau, ਉੱਡਿਆ ਜਾਂਦਾ ਕਿ ਨਹੀਂ ਵੇਖੋ ਆਟੋ ਤੇ।
ਆ ਨਜ਼ਾਰਾ ਬਾਈ, ਜ਼ਿੰਦਗੀ ਨਜ਼ਾਰੇ ਲੁੱਟੋ ਕਿ ਨਹੀਂ, ਜ਼ਿੰਦਗੀ ਹੈ ਤੇ ਕੁਛ ਨਹੀਂ ਰਹਿ ਜਾਣਾ।
ਸਹੀ ਗੱਲ ਆ, ਹਰੇਕ ਤਰ੍ਹਾਂ ਦੇ ਨਜ਼ਾਰੇ ਲੈ ਕੇ ਵੇਖੋ ਕਹਿੰਦੇ, ਪਰ ਆਹ ਆਨੰਦ ਵੱਖਰਾ ਹੀ ਹੈ ਕਹਿੰਦੇ।
ਵਾਹ, ਆਨੰਦ ਵੱਖਰਾ। ਸੇਠ ਬਈ ਇੱਕ ਕੰਮ ਚ ਆਉਣ ਚ ਤੇ ਕਿੰਨੇ ਕੰਮ ਕਰ ਗਿਆ। ਵੀਲ ਬੈਲੈਂਸ ਵੀ ਕਰਾ ਲਿਆ, ਆ ਅਲਾਈਨਮੈਂਟ ਪਹਿਲਾਂ ਕਰਾ ਲਈ ਤੇ ਹੁਣ ਵੀਲ ਬੈਲੈਂਸ ਕਰਾਈ ਜਾਂਦਾ। ਆ ਪਿੱਕਾ ਖੜਾ ਸਾਡਾ ਘੋੜਾ। ਕਿਵੇਂ ਫਿਰ ਸੇਠਾ, ਕਿੰਨਾ ਸਮਾਨ ਲੈ ਲਿਆ ਦੁਕਾਨ ਦਾ ਹੈ?
ਨਾਲੇ ਦੁਕਾਨ ਦਾ ਕੇ ਸਮਾਨ ਲੈ ਗਿਆ। ਹੂੰ
ਪਿੱਛੋਂ ਅਸੀਂ ਕੈਂਟਰ ਵੀ ਭਰ ਲਿਆ, ਪਿਕਅਪ ਭਰ ਲਈ ਆ। ਇੱਕ ਗੇੜੇ 'ਚ ਵੇਲੋ ਸੇਠ ਕਿੰਨੇ ਕਿੰਨੇ ਕੰਮ ਕਰਦੇ ਆ, ਤੇ ਆਪਾਂ ਜਿਹੜੇ ਆ ਆਪਾਂ ਕਹਿ ਦਿੰਦੇ ਆ ਇੱਕ ਗੇੜੇ 'ਚ ਇੱਕ ਹੀ ਕੰਮ ਹੋਊਗਾ, ਕਈ ਕੰਮ ਸਵਾਰ ਲੈਣੇ ਚਾਹੀਦੇ ਆ।
ਹੂੰ ਵੇਲਾ ਕੰਮ ਆਪਾਂ ਉਹ ਕੀਤੇ ਇਹਨਾਂ ਜਿਹੜੇ ਘਰੋਂ ਕਦੇ ਸੋਚ ਕੇ ਵੀ ਨਹੀਂ ਆਏ ਸੀਗੇ ਨੇ।
ਕੋਈ ਸਮਾਨ ਤਾਂ ਆ ਕੇ ਬਾਏ ਕੀਤਾ, ਨਾਲੇ ਦਸਹਿਰਾ ਵੇਚ ਲਿਆ, ਨਾਲੇ ਇਧਰ ਗੱਡੀ ਦਾ ਕੰਮ ਕਰਾ ਲਿਆ। ਇਹਨੂੰ ਪਹਿਲਾਂ ਖਿਲਾਰ ਗਏ ਸੀ ਤੇ ਇਧਰੋਂ ਆਟੋ ਲੈ ਗਏ ਸੀਗੇ, ਤੇ ਹੁਣ ਸਮਾਨ ਵੀ ਬਾਏ ਕਰ ਲਿਆ ਤੇ ਨਾਲ ਹੁਣ ਇਧਰ ਕੰਮ ਵੀ ਚੱਲੀ ਜਾਂਦਾ। ਹੋਰ ਫਿਰ ਸੇਠਾਂ ਹੁਣ ਤੇ ਖਾਣ ਪੀਣ ਰਹਿ ਗਿਆ ਹੁਣ ਆਪਣਾ।
ਵਧੀਆ ਕੰਮ ਆਪਣੇ ਸਾਰੇ ਹੋ ਗਏ ਕਹਿੰਦੇ। ਤੇ ਵੇਲਾ ਆਪਾਂ ਕੀਤੇ ਕਿੰਨੇ ਟਾਈਮ ਚ ਮੈਨੂੰ ਪਤਾ, ਦੋਵਾਂ ਘੰਟਿਆਂ ਦੇ ਕੰਮ ਨਿਬੇੜਤਾ ਵੇਲਾ।
ਆਪਾਂ ਤੁਰੇ ਸੀਗੇ ਪੰਜ ਵਜੇ, ਪੰਜ ਸਾਢੇ ਪੰਜ ਹੀ ਤੁਰੇ ਆ, ਛੇ ਕੁ ਵਜੇ ਨੂੰ ਲਿਆ ਆਂਦਾ ਇੱਥੇ ਤੇ ਦਸਹਿਰਾ ਹੀ ਵੇਖ ਲਿਆ ਤੇ ਸਮਾਨ ਵੀ ਖਰੀਦ ਲਿਆ।
ਹਾਂ
ਤੇ ਹੁਣ ਇੱਧਰ ਅੱਧਾ ਕੰਮ ਹੋ ਗਿਆ ਸੀ ਤੇ ਅੱਧਾ ਬਾਈ ਕਹਿੰਦਾ ਵੀ ਕਰ ਲੱਗਾ, ਠੱਠੀ ਭਾਈ ਦਾ ਬਾਈ ਆ, ਤੇ ਇੱਥੋਂ ਬੈਲੈਂਸ ਹੁਣ ਕਰਾ ਕੇ ਤੇ ਫਿਰ ਚੱਲਦੇ ਆ ਤੇ ਕੋਈ ਖਾਣੇ ਪੀਣੇ ਵੀ ਆ। ਸੇਠ ਨੂੰ ਲੈਨੇ ਪਾਰਟੀ, ਇਹਦਾ ਕਾਰਖਾਨੇ ਦਾ ਵੀ ਪਾਰਟੀ ਰਹਿੰਦੀ ਸੀ, ਅੱਜ ਲੈਨੇ ਆ। ਚੱਕ ਪਈ ਡੀਜ਼ਲ ਸੇਠ ਦੀ ਬਣਾ ਦੇ ਗੱਡੀ, ਕਹਿਣਾ ਗੱਡੀ ਹੈ। ਲਓ ਵੀ ਕੰਮ ਸਾਡਾ ਹੋ ਗਿਆ ਡਨ। ਤੇ ਆਏ ਬਾਈ ਤੋਂ ਕੋਟਕਪੂਰੇ ਆਪਾਂ ਕੰਮ ਕਰਾਇਆ ਸੀ ਤੇ ਬਹੁਤ ਵਧੀਆ ਕੰਮ ਕਰਦਾ। ਆਹ ਦੇਖੋ ਤੁਸੀਂ ਤੇ ਬਰਾੜ ਥ੍ਰੀ ਡੀ ਅਲਾਈਨਮੈਂਟ, ਵਧੀਆ ਕੰਮ ਕਰਦਾ ਤੇ ਸਾਨੂੰ ਵਧੀਆ ਫ੍ਰੀ ਕਰਤਾ ਬਾਈ ਨੇ। ਵੀਰ ਚੜ੍ਹਦੀ ਕਲਾ ਬਾਈ।
ਬਹੁਤ ਵਧੀਆ ਬਾਈ ਜੀ, ਜ਼ਰੂਰ ਇੱਕ ਵਾਰੀ ਸੇਵਾ ਦਾ ਮੌਕਾ ਦਿਓ ਤੇ ਖੁਸ਼ ਹੋ ਕੇ ਜਾਓਗੇ।
ਹਾਂਜੀ ਹਾਂਜੀ। ਲਓ ਜੀ, ਵਧੀਆ ਘੱਟ ਰੇਟ ਤੇ ਤੇ ਬਹੁਤ ਹੀ ਵਧੀਆ। ਤੇ ਨੰਬਰ ਬੋਲ ਦੇ ਵੀਰੇ
ਆਪਣਾ ਨੰਬਰ ਹੈਗਾ ਜੀ ਬਾਹਠ ਤਿੰਨ ਸੌ ਸਤਾਨਵੇਂ ਸਤੱਤਰ ਪੰਜ ਸੌ ਬਾਈ।
ਜੀ। ਲਓ ਜੀ, ਵਧੀਆ ਕੰਮ ਕਰਦਾ, ਜਿਹਨੇ ਵਧੀਆ ਅਲਾਈਨਮੈਂਟ ਕਰਾਉਣੀ ਆ ਹਨਾ, ਤੇ ਵੀਲ ਬੈਲੈਂਸ ਕਰਾਉਣਾ ਤੇ ਵੀਰ ਕੋਲੇ ਆਇਆ ਜੋ, ਵਧੀਆ ਕੰਮ ਕਰਦਾ। ਤੇ ਠੀਕ ਹੈ ਵੀਰੇ, ਧੰਨਵਾਦ। ਓਕੇ ਓਕੇ।
ਓਕੇ ਵੀਰੇ।
ਚੱਲ ਵੀ ਸੇਠਾ, ਸੇਠ ਖਵਾਉਣ ਲੱਗਾ ਹੁਣ ਦਹੀਂ ਭੱਲੇ, ਕਹਿੰਦਾ ਠੰਡੇ ਮਿੱਠੇ ਖਾਣੇ ਹੈ ਸੇਠਾ। ਹੈ ਤਾਂ ਇਹ ਦੁਸਹਿਰਾ, ਪਰ ਸਾਡਾ ਦੁਸਹਿਰਾ ਥੋੜਾ ਜਿਹਾ ਅੱਜ ਸੁੱਕਾ ਹੀ ਆ ਕੰਮ।
ਦਿਨ ਵੀਰਵਾਰ ਅੱਜ ਬਾਈ।
ਹਾਂ, ਦਿਨ ਵੀਰਵਾਰ ਨਿਕਲ ਗਿਆ। ਵੈਸੇ ਆਪਾਂ ਤਾਂ ਵੀਰ ਵਾਲੇ ਵੀ ਨਹੀਂ, ਸ਼ੁੱਕਰ ਵਾਲੇ ਵੀ ਨਹੀਂ ਹੈਗੇ, ਸੇਠ ਸਾਡਾ ਹੈਗਾ।
ਐ ਬਾਈ ਚਲੋ ਕੋਨੇ ਆਏ ਭਰਾਵਾ, ਅੱਜ ਅੱਜ ਦਹੀਂ ਭੱਲੇ ਨਾਲ ਸਾਰ ਲਾਂਗੇ, ਨਹੀਂ ਤਾਂ ਕਹਿੰਦਾ ਕਿਤੇ ਬਹਿ ਕੇ ਖਾ ਲੈਂਦੇ।
ਬਾਕੀ ਆਪਾਂ ਬਚੇ ਆ ਕੰਮ ਤੋਂ। ਤੇ ਬਾਕੀ ਸਾਡੇ ਕੋਲੇ ਅੱਜ ਟਾਈਮ ਘੱਟ ਆ ਤੇ ਇਧਰੋਂ ਖਾਣ ਲੱਗਿਆ ਸੀ ਦਹੀਂ ਭੱਲੇ। ਹਾਂ
ਆਪਣੀ ਗੱਡੀ ਹੈਗੀ ਲੋਡ ਤੇ ਸੜਕ ਤੇ ਤਾਂ ਲਾਈ ਆ ਵੀ ਭਾਈ, ਨਾਲ ਤਾਂ ਨਿਗਾਹ ਰਹਿ ਜੂ, ਨਾਲ ਗੋਲ ਗੱਪੇ ਖਾ ਲੈਂਦੇ ਆ।
ਹਾਂ, ਬਾਕੀ ਅੱਜ ਲੇਟ ਆ, ਘਰੇ ਬੱਚੇ ਵੀ ਉਡੀਕਦੇ ਪਏ ਆ। ਹੁਣ ਦਹੀਂ ਭੱਲੇ ਖਾਂਦੇ ਆ ਤੇ ਫਿਰ ਚੱਲਦੇ ਆ। ਲਓ ਵੀ ਮਿੱਤਰੋ, ਹਾਂ ਸੇਠਾ ਕਿਵੇਂ ਚੱਕਦੇ ਕੰਮ ਨੂੰ।
ਵਧੀਆ
ਲਓ ਵੀ ਸੇਠ ਕਹਿੰਦਾ ਹੁਣ ਜਲੇਬੀ ਖਾਣੀ ਆ। ਲੈ ਬਈ ਆ ਫੜ ਪੈਸੇ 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 ਪੈਸੇ।
ਆ ਤਾਂ ਮੈਂ ਡਿੱਗ ਨਾ ਪਵੇ।
ਨਹੀਂ ਨਹੀਂ ਡੇਗਦੇ ਬਾਈ, ਓਕੇ ਧੰਨਵਾਦ। ਚੱਲ ਬਈ ਮਿੱਤਰਾ, ਖਾ ਜਲੇਬੀ।
ਹਾਂ ਮੇਰੀ ਗੱਲ ਸੁਣ ਭਾਊ, ਤੂੰ ਪੰਗਾ ਹੋਰ ਪਾ ਦੇਣਾ ਮੈਨੂੰ।
ਹੁਣ ਕਹਿੰਦਾ ਕਰਾਰਾ ਖਾ ਕੇ ਹੁਣ ਮਿੱਠਾ ਖਾਣਾ। ਹਾਂ
ਇਹ ਕਿ ਸ਼ੂਗਰ ਤੇ ਤੇਰੀ ਵੀਡੀਓ ਵੇਖ ਲੈਣੇ ਸਾਡੇ ਘਰਦਿਆਂ ਨੇ, ਉਹਨਾਂ ਕਹਿਣਾ ਤੂੰ ਜਲੇਬੀ ਕਿਉਂ ਖਾਧੀ।
ਕੁਛ ਨੀ ਹੁੰਦਾ, ਅੱਜ ਸ਼ੂਗਰਾਂ ਮਾਫ ਆ।
ਓਏ ਇਹ ਤਾਂ ਦਸਹਿਰਾ ਮਨਾਉਣੇ ਬਈ ਅਸੀਂ ਅੱਜ।
ਗਰਮਾ ਗਰਮ ਜਲੇਬੀ। ਚੱਲ ਬਈ ਇੱਥੇ ਰੱਖ ਦੇ।
ਆਨੰਦ
ਲਓ ਵੀ ਮਿੱਤਰੋ, ਆ ਜਾਓ ਜਿਹਨੇ ਜਿਹਨੇ ਜਲੇਬੀ ਖਾਣੀ ਖਾ ਸਕਦਾ। ਅੱਜ ਵੀ
ਇਹ ਨਾ ਕਹਿਣਾ ਜੋ ਵੀ ਜਲੇਬੀ ਵੇਖ ਕੇ ਸਾਡਾ ਵੀ ਜੀ ਕਰ ਆਇਆ।
ਖਵਾ ਦਿਆਂਗੇ ਇਹਨਾਂ ਨੂੰ ਵੀ ਬਾਈ। ਅੱਜ ਤਾਂ ਕਹਿੰਦੇ ਜੱਟ ਨੇ ਬਲੈਰੋ ਗੱਡੀ ਨੂੰ ਵੀ, ਪਿਕਅਪ ਨੂੰ ਵੀ ਹੱਥ ਪਾ ਲਿਆ ਬਾਈ। ਲੈ ਵੀ ਗੱਡੀ ਘੈਂਟ ਆ ਬਾਈ ਸੇਠ ਦੀ, ਓਕੇ ਆ ਕੰਮ। ਹਾਂ ਸੇਠਾ, ਸੇਠ ਕਹਿੰਦਾ ਤੂੰ ਕਰ ਡਰਾਈਵਰੀ ਚੈੱਕਅਪ ਕਰ, ਮੈਂ ਕਰਦਾ ਕਰਦੇ ਚੈੱਕਅਪ।
ਯਾਰ ਉਹ ਘਰ ਮਾਰੀ ਜੀ ਕਰਾਂ।
ਓਕੇ ਆ ਬਾਈ ਰਿਪੋਰਟ ਜਾਵਾਂ। ਲਓ ਜੀ ਪਹੁੰਚ ਗਏ ਘਰੇ ਤੇ ਬੱਚੇ ਵੇਟ ਕਰਦੇ ਪਏ ਸੀ, ਕਹਿੰਦੇ ਉਹਨਾਂ ਚਿਰ ਪਟਾਕੇ ਨਹੀਂ ਚਲਾਉਣੇ। ਹਾਂ ਬਾਈ ਸੌਂ ਚੱਲੇ ਸੀ,
ਮੈਂ ਥੱਲੇ ਹੀ ਲਾ ਲੈਣੀ ਆ। ਉਹ ਭੈਣੇ ਰਹਿ ਲਾ ਹੁਣ।
ਥੱਲੇ ਨੀ ਲੱਗਣੀ। ਇਹ ਉਹ ਦੂਜਾ ਜਗਾ ਲੈਣਾ ਸੀਗਾ ਦੀਵਾ ਜਿਹਾ ਇੱਥੇ, ਉਹਦੇ ਨਾਲ ਲੱਗ ਜਾਣੀ ਸੀ ਅੱਗ। ਲਿਆਓ ਦੀਵਾ ਜਗਾ ਦਈਏ ਇੱਕ।
ਚਲੋ ਜੀ ਚਲੋ।
ਹੁਣ ਚਲਾਵਾਂ ਪਟਾਕਾ?
ਕੀ ਚਲਾ ਦੇ, ਚਲਾ ਦੇ।
ਹਾਏ, ਕਿਹੜੀ ਸਾਈਡ?
ਹਾਂ, ਇੱਥੇ ਰੱਖ ਕੇ ਜਾ। ਲਾ ਦੇ, ਲਾ ਦੇ। ਲੱਗ ਗਿਆ। ਏ ਭੱਜ ਗਈ ਹੁਣ, ਭੱਜ ਗਿਆ ਆ ਵੇ, ਭੱਜਦਾ ਕਾਹਦੋਂ ਆ?
ਕਰਦੀ ਆ।
ਐ ਜੀ ਡਰਦਾ।
ਨਹੀਂ ਮਾੜਾ ਤੇ ਓਏ ਸਾਈਡ ਉੱਪਰ।
ਚਲੋ ਵੀ ਇੱਧਰ ਸਕੂਟਰ ਕੋਲ ਨਾ ਕਰੋ, ਪੈਟਰੋਲ ਆ ਨਾ, ਅੱਗ ਲੱਗ ਉਹਦੇ ਨੂੰ ਖਤਮ ਹੋ ਜਾਣੀ ਹੈ।
ਓਏ ਓਏ, ਇੱਥੇ ਲਾ, ਰਹਿਣ ਦੇ।
ਆ ਦੂਜੀ ਨਾਲ। ਓ ਠੀਕ ਆ, ਠੀਕ ਆ, ਨਾਰ ਚੱਲਿਆ ਨਾ। ਚੱਕ ਗੁਜੀਤ ਮੇਰੀ।